ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ 2 ਬੱਚੇ ਤੋਂ ਬਿਨਾਂ ਤੇ ਇੱਕ ਬੱਚੇ ਵਾਲੀ ਆ। ਆਹ ਤਾਜੀ ਸੂਈ ਆ ਤੇ ਆਹ ਦੋਵੇਂ ਬੱਚੇ ਤੋਂ ਬਿਨਾਂ ਜਿਹੜੀਆਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ ਜੀ, ਕਿਰਪਾ ਮਹਾਰਾਜ ਜੀ।
ਕਾਇਮ ਜੀ ਸਿਹਤਾਂ? ਚਲੋ ਵਧੀਆ, ਕਿਰਪਾ ਜੀ ਦੀ ਜੀ। ਨਾਮ ਦੱਸ ਦਿਓ ਇੱਕ ਵਾਰੀ।
ਨਾਮ ਵੀਰ ਜੀ ਮੇਰਾ ਜਿੰਦਾ ਜੀ।
ਹਾਂਜੀ,
ਫੋਨ ਨੰਬਰ ਹੈਗਾ 99144 6394।
ਠੀਕ ਹੈ।
ਪਿੰਡ ਵੀਰ ਜੀ ਆਪਣਾ ਗਰਵਾਲੀ ਹੈ ਜੀ।
ਤੇ ਜ਼ਿਲ੍ਹਾ ਅੰਮ੍ਰਿਤਸਰ ਹੈ ਨਾ, ਸ਼ਹਿਰ ਦੇ ਨਾਲ ਹੀ ਆ ਬਿਲਕੁਲ।
ਹਾਂਜੀ, ਸ਼ਹਿਰ ਦੇ ਨਾਲ ਹੀ ਪੈ ਜਾਂਦਾ, ਸ਼ਹਿਰ ਇੱਥੋਂ ਵੀ 4 ਕਿਲੋਮੀਟਰ ਪੈ ਜਾਂਦਾ ਹੈ।
ਚਾਟੀਵਿੰਡ ਵਾਲਾ ਜਿਹੜਾ ਨਵਾਂ ਪੁਲ ਆ, ਉੱਥੋਂ ਬੱਸ ਲੱਗ ਗਈ।
ਹਾਂਜੀ ਹਾਂਜੀ, ਉਹ ਤੋਂ ਹੀ ਆ ਜੀ। ਹਾਂਜੀ,
ਠੀਕ ਹੈ ਜੀ। ਤੇ ਪਹਿਲਾਂ ਕਿਹੜੀ ਵਿਖਾ ਦਈਏ?
ਪਹਿਲਾਂ ਵੀ ਜੀ ਸੱਜਣੀ ਖਾ ਜੀ।
ਚਲੋ ਫਿਰ ਪਹਿਲਾਂ ਹੀ ਦਿਖਾ ਦਿੰਦੇ ਆ। ਕਿੰਨਾ ਚਿਰ ਹੋਇਆ ਵੀਰ ਜੀ ਇਹਨੂੰ ਸੂਈ ਨੂੰ?
ਹਰਪ੍ਰੀਤ ਜੀ, ਇਹਨੂੰ ਸੂਈ ਨੂੰ ਅੱਜ ਤੀਜਾ ਦਿਨ ਜੀ, ਤੇ 14 ਕਿਲੋ ਬੌਲੀ ਆਪਾਂ ਮਨਾ ਲਾਂਗੇ ਇੱਥੇ, ਐ ਤਸੱਲੀ ਕਰਾ ਕੇ ਵੀਰ ਦੀ ਘੱਲਾਂਗੇ ਜਿਹੜਾ ਮੇਰਾ ਵੀਰ ਭਰਾ ਆ।
ਠੀਕ ਆ। ਅੱਛਾ, ਇਹ ਆ ਕਿ ਤੁਹਾਡੇ ਘਰੋਂ ਕੋਈ ਚੋ ਕੇ ਖੜੇ, ਦੁੱਧ 14 ਕਿਲੋ ਹੋਵੇ ਤੇ ਖੋਲ ਕੇ ਲੈ ਜੇ, ਨਾ ਹੋਵੇ ਤੇ ਇੱਥੇ ਰਹਿਣ ਦੇ।
ਹਾਂਜੀ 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 ਹਾਂਜੀ, ਇੱਥੇ ਲੈ ਜੀ। ਹਾਂਜੀ,
ਤੋਰੋ ਹਾਂ ਫਿਰ ਇਹਨੂੰ। ਆ ਜੇ ਬੱਚਾ ਇਹਦਾ, ਆ ਬੱਚਾ ਜਿਹੜਾ ਨਾੜੂ ਜਿਹੜਾ ਨਾਲ ਹੀ ਹੈ, ਲੈ ਜਾਓ।
ਬੱਚਾ ਨਾੜੂ ਵਿਖਾ ਦਿਓ ਨਾਲ ਹੀ।
ਬਾਕੀ ਹੈਗੀ ਵੀ ਜਰਸੀ ਜਿਹਾ, ਲੈ ਜਾਓ ਜੀ। ਬਾਕੀ ਖੜਨੀ ਤੁਸੀਂ ਆਪਣੀ ਚਵਾਈ ਕਰਕੇ। ਤੇ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ।
ਠੰਡੀ ਠੰਡੀ ਹਰਪ੍ਰੀਤ ਜੀ, ਬੜੇ ਵਧੀਆ ਥਣ, ਚਵਾਈ ਚੁਈ ਚੰਗੀ ਹੈ, ਥਣ ਬਹੁਤ ਵਧੀਆ, ਕੋਈ ਰੱਸੀ ਪਾ ਕੇ ਚੋਣ ਦੀ ਲੋੜ ਨਹੀਂ ਹਰਪ੍ਰੀਤ ਜੀ।
ਠੀਕ ਆ।
ਹਾਂਜੀ, ਬਹੁਤ ਕਰਮ ਉਹ ਉੱਦਾਂ ਹਰਪ੍ਰੀਤ ਜੀ, ਉਹ ਉੱਦਾਂ ਹਾਂਜੀ, ਕੋਈ ਪੀੜ ਪੂੜ ਨਹੀਂ ਮਨਾਉਂਦੀ, ਉਹ ਉੱਦਾਂ ਹੀ ਨਾੜ ਜੀ ਆ ਜਿਹੜੀ ਚੱਡੇ ਦੀ ਹੁੰਦੀ ਆ।
ਇੱਕ ਲਾਗੇ ਥੋੜਾ ਮਾਸ ਜਿਹਾ ਵਧਿਆ, ਉਹ ਤੇ ਉਤਰਾ ਹੀ ਕਈ ਵਾਰੀ ਹੋ ਜਾਂਦਾ ਵਾ, ਇਹ ਕੁਦਰਤੀ ਆ ਜਿਸ ਤਰ੍ਹਾਂ।
ਹਾਂਜੀ,
ਠੀਕ, ਚਲੋ ਲੈ ਜਾਓ ਜੀ, ਲੈ ਜਾਓ, ਲੈ ਜਾਓ। ਅੰਦਰ ਨੂੰ ਥੋੜਾ ਤੇਜ਼ ਜਾਂਦੀ ਆ। ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ?
ਇਹਦਾ ਹਰਪ੍ਰੀਤ ਜੀ ਮੁੱਲ ਰੱਖਾਂਗੇ ਆਪਾਂ 42,000 ਰੁਪਏ।
42,000।
ਹਾਂਜੀ, 2000 ਰੁਪਏ ਕਰਦਾ
ਵਿੱਚੋਂ ਕਰਨਾ ਮਾਨਤਾਨ। ਠੀਕ ਹੈ। ਤੇ ਉਤਰਾ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਹਰਪ੍ਰੀਤ ਜੀ। ਅਜੇ ਮੈਲਾ ਮੂਲਾ ਚੱਲਣਾ, ਦੁੱਧ 16 ਕਿਲੋ ਦੇਈ ਜਾਊਗੀ, 2 ਕਿਲੋ ਵਾਜੂਗੀ, 14 ਕਿਲੋ ਤਿਆਰ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਗਾਂ, ਇਹਦੇ ਕੋਲ ਦੁੱਧ
ਇਹਦੇ ਕੋਲ ਹਰਪ੍ਰੀਤ ਜੀ ਜਿਹੜਾ ਲੀਟਰ ਵਾਲਾ ਦੁੱਧ 10 ਕਿਲੋ ਹੋਵੇ ਜੀ, ਤਿਆਰ, ਆਪਾਂ ਇੱਥੇ ਚਵਾ ਕੇ ਦੇਣਾ ਵੀ।
ਤਿਆਰ ਬਿਲਕੁਲ। ਤੇ ਜੇ 10 ਲੀਟਰ ਨਾ ਨਿਕਲੇ ਤੇ?
ਨਿਕਲੂ ਕਿਉਂ ਨਾ, ਏਡੀ ਵਾਰ ਵੀਰ ਜੀ, ਵੇਖਣ ਵਾਲੇ ਨੂੰ ਵੀ ਅੱਖਾਂ ਲੱਗੀਆਂ, ਵੇਖ ਕੇ ਲੈਣੀ ਚੀਜ਼ ਅਗਲੇ ਨੇ।
ਠੀਕ ਆ, ਚਲੋ ਅਗਲੇ ਨੂੰ ਤਸੱਲੀ ਕਰਕੇ ਲੈਣੀ ਹੈ।
ਹਾਂ, ਕੋਈ ਠੰਡੀ ਠੁੰਡੀ ਕੋਈ ਰੱਸੀ ਪਾ ਕੇ ਚੋਣ ਦੀ ਲੋੜ ਨਹੀਂ, ਥਣ ਥੁਣ ਬੜਾ ਵਧੀਆ ਲੱਗਾ ਵੀਰ ਜੀ।
ਠੀਕ ਹੈ ਜੀ।
ਹਾਂਜੀ,
ਚਲੋ ਫਿਰ ਤੋਰੋ ਹਾਂ ਇੱਕ ਵਾਰੀ ਇਹਨੂੰ। ਬਾਕੀ ਇਹਨੇ ਸੱਜਰ ਨੇ ਦੁੱਧ ਚੰਗਾ ਕੱਢਿਆ ਹੋਣਾ। ਬਾਕੀ ਇਹ ਹੈ ਕਿ ਥੋੜੀ ਉਤਰਾ ਵੀ ਸਾਂਭੀ ਘੱਟ ਆ, ਕੋਈ ਸਾਂਭ ਵਾਲਾ ਕੋਈ ਵੀਰ ਲੈ ਜਾਊਗਾ।
ਤੇ ਦੁੱਧ ਇੰਨਾ ਵੀ ਚੰਗਾ ਚਵਾਈ ਜਾਣਾ।
ਕੀ ਚੰਗੀ ਆ ਜੀ।
ਉਸ ਤਰ੍ਹਾਂ ਚਿਹਰੇ ਤੋਂ ਆਪਾਂ ਦੇਖ ਸਕਦੇ ਹਾਂ ਕਾਫੀ ਖੂਬਸੂਰਤ ਆ। ਲੈ ਜਾਓ ਜੀ। ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਇਹਦੇ 'ਚ ਚੰਗੀਆਂ ਵਾ। ਚੰਗੇ ਕੱਦ ਕਾਠ ਦੀ ਆ। ਲਿਆ ਵੀਰ ਜੀ,
ਫੋਟੋ ਕੀ ਚੰਗੀ।
ਲੈ ਜਾਓ, ਲੈ ਜਾਓ। ਤੇ ਇਹਦਾ ਮੁੱਲ?
ਇਹਦਾ ਮੁੱਲ 25,000 ਜੀ ਰੁਪਏ ਜੀ, ਦੋ ਛੱਡਦਾ।
ਅੱਛਾ ਅੱਛਾ, ਇਹ ਦੇ ਦੋਗੇ 23,000 ਦੀ।
ਹਾਂਜੀ ਹਾਂਜੀ, ਉਹ ਕੋਈ ਮੌਕੇ ਤੇ ਹੋ ਜਾਊਗਾ, ਕੋਈ ਗੱਲ ਨਹੀਂ।
ਮੌਕੇ ਤੇ ਹੋਰ ਕਰ ਦੋਗੇ ਮਾਣ? ਕੋ ਫੋਨ ਲਾਵੇ ਇੱਕ ਵਾਰੀ, ਹਨਾ?
ਹਾਂਜੀ ਹਾਂਜੀ, ਵੱਛੀ ਬਹੁਤ ਚੰਗੀ ਹੈ, ਕੋਈ ਭਾੜਾ ਭੂੜਾ ਪਾਉਣ ਦੀ ਲੋੜ ਨਹੀਂ। ਠੰਡੀ ਠੁੰਡੀ ਬਹੁਤ ਹੈ, ਭਾਵੇਂ ਕੋਈ ਜਵਾਕ ਚੋਵੇ, ਭਾਵੇਂ ਕੋਈ ਬਜ਼ੁਰਗ ਚੋਵੇ, ਭਾਵੇਂ ਕੋਈ ਕੁਰਸੀ ਡਾਵੇ, ਭਾਵੇਂ ਕੋਈ ਮੰਜਾ ਡਾਵੇ, ਹਿੱਲੂ ਨਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ, ਇਹਦੇ ਕੋਲ ਕਿੰਨਾ ਜੀ ਦੁੱਧ ਵੀਰ ਜੀ?
ਇਹਦੇ ਕੋਲ ਰੁਪਈ ਜੀ ਇਹ ਤੋਂ ਵੀ 10 ਲੀਟਰ ਹੈ ਤਿਆਰ, ਜਿਹੜਾ ਆਪਾਂ ਚਵਾ ਦੇਣਾ।
ਤਿਆਰ ਬਿਲਕੁਲ? ਤੋਰੋ ਫਿਰ ਇਹਨੂੰ ਵੀ ਇੱਕ ਵਾਰੀ।
ਉਹਦਾ ਦੁੱਧ 12 ਕਿਲੋ, ਆਪਾਂ 10 ਕਿਲੋ ਕਹਿ ਦੇਣਾ।
ਬਾਕੀ ਇਹਦੇ ਵੀ ਦੁੱਧ ਵਾਲੀ ਨਿਸ਼ਾਨੀਆਂ ਆਪਾਂ ਦੇਖ ਸਕਦੇ ਚੰਗੀਆਂ ਵਾ। ਥਣਾਂ ਦਾ ਸਾਈਜ਼ ਗੈਪ ਹਵਾਨੇ ਤੇ ਨਾੜਾਂ ਨੂੜਾਂ ਚੰਗੀਆਂ ਸਭ।
ਥਾਂ ਥੁਣ ਚੰਗਾ ਜੀ, ਬਹੁਤ ਚੰਗਾ। ਹਾਂਜੀ,
ਤੋਰ ਦੋ ਇਹਨੂੰ ਵੀ। ਇਹ ਗਾਂ ਕੋਈ ਬਣੀ ਇਹਨਾਂ ਚ ਵੀਰ ਜੀ ਕਿ ਨਹੀਂ?
ਹਰ ਵੀ ਜੀ ਆਪਾਂ ਆਪਣੇ ਕੋਲ ਹੋਵੇ ਤੇ ਆਪਾਂ ਕਿਸੇ ਨੂੰ ਜ਼ਿੰਮੇਵਾਰੀ ਦੇ ਦਈਏ, ਤੇ ਆਹ ਤੇ ਅਗਲੇ ਆਂਦੇ 1.5 ਮਹੀਨੇ ਦੀ ਬਣੀ ਹੈ, ਪਰ ਆਪਾਂ ਨਹੀਂ ਚੈੱਕ ਕਰਾਈ, ਉਹਨੂੰ ਵੀ ਕੋਈ ਮਹੀਨੇ ਦੇ ਲਾਗੇ ਬੰਨੇ ਬਣੀ ਹੈ।
ਠੀਕ ਆ, ਹਾਂਜੀ, ਠੀਕ ਆ, ਠੀਕ ਆ,
ਆਪਾਂ ਜੋ ਮੁੱਲ ਪਾਉਂਦੇ ਆਪਾਂ ਖਾਲੀ ਕਰਕੇ ਦੇਣੀ ਆ, ਅੱਗੋਂ ਅਗਲੇ ਦੀ ਕਿਸਮਤ।
ਠੀਕ ਹੈ ਜੀ। ਇਹਦੇ ਕੋਲ ਵੀ ਦੁੱਧ ਜਿਹੜਾ 10 ਲੀਟਰ ਕਹਿੰਦੇ ਕਿ ਹੈਗਾ ਵਾ। ਬਾਕੀ ਇਹ ਵੀ ਵੇਖਣ ਨੂੰ ਜਿਹੜੀ ਚੰਗੇ ਰਿਕਾਰਡ ਵਾਲੀ ਆ, ਚੰਗੇ ਰੰਗ ਰੂਪ ਵਾਲੀ ਆ ਜਿਹੜੀ। ਲੈ ਆਓ ਜੀ, ਲੈ ਜਾਓ। ਬਾਕੀ ਮਿਲਕ ਵੇਨ ਚੰਗੀ ਲੱਗੀ ਆ, ਉਤਰਾ ਇਹ ਸਾਂਭੀ ਸੁੰਭੀ ਚੰਗੀ ਆ। ਤੇ ਇਹਦਾ ਮੁੱਲ?
ਇਹਦਾ ਮੁੱਲ ਵੀ ਨਹੀਂ ਯਾਰ ਜੀ।
ਅੱਛਾ।
ਇਹਦਾ ਵੀ 25,000 ਰੁਪਈਆ ਮੁੱਲ, ਉਹ 'ਚ 2000 ਛੱਡ 23 ਦੀ ਵੱਛੀ ਦੇ ਦਾਂਗੇ।
23 ਦੀ ਭਾਵੇਂ ਕੋਈ ਆ ਲੈ ਜਾਏ ਤੇ ਭਾਵੇਂ ਕੋਈ ਆ ਲੈ ਜਾਏ।
ਜਿਹੜੀ ਮਰਜ਼ੀ ਲੈ ਜਾ ਹਰਪ੍ਰੀਤ ਜੀ, ਲਵੇ ਮੇਰਾ ਭਰਾ ਇੱਥੇ ਆਪਣੀ ਚੈੱਕ ਕਰਕੇ ਹਾਂਜੀ, ਆਪਣੇ ਕਿਹੜੇ ਘਰ ਦੀਆਂ ਬਣਾਈਆਂ ਹਰਪ੍ਰੀਤ ਜੀ, ਬਾਹਰੋਂ ਲੈ ਕੇ ਚੀਜ਼ ਸੇਲ ਕਰਨੀ ਹੁੰਦੀ ਹੈ।
ਠੀਕ ਹੈ, ਤਸੱਲੀ ਕਰਕੇ ਤੁਹਾਡੇ ਘਰੋਂ ਹਨਾ। ਹਾਂਜੀ ਹਾਂਜੀ, ਇਹ ਆ ਕਿ ਤੁਹਾਡੇ ਘਰੋਂ ਕੋਈ ਵੇਖ ਚਾਖ ਕੇ ਲੈ ਜਾਏ, ਬਾਅਦ ਚੋਂ ਕੋਈ ਗੱਲ ਦੀ ਕੋਈ ਕਸਰ ਰਹਿ ਨਾ ਜਾਵੇ, ਬਾਅਦ ਚ ਇੱਧਰ ਉੱਧਰ ਦੀ ਕੋਈ ਗੱਲ ਨਾ ਰਹਿ ਜੇ ਹਨਾ।
ਹਾਂਜੀ, ਲੈ ਜੀ। ਹਾਂਜੀ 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 ਵੀਰ ਜੀ, ਹਾਂਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਹਰਪ੍ਰੀਤ।
ਅੱਜ ਤੁਹਾਡੇ ਸਾਹਮਣੇ ਹੀ ਆ, ਤਿੰਨੇ ਸੂਈਆਂ ਸਵਾਈਆਂ ਵਾ, ਖੜਨੀਆਂ ਤੁਸੀਂ ਆਪਣੀ ਮਰਜ਼ੀ ਨਾਲ ਵਾ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ।
ਆ ਵੀਰ ਜੀ ਧਾਰਾਂ ਮਾਰੀਆਂ ਬਾਹਰ ਤਾਲ ਕਰਕੇ ਵਗਣ ਡੈ ਪਈ ਆ, ਉਦਾਂ ਕੋਈ ਗੱਲਬਾਤ ਨਹੀਂ, ਬਾਹਰ ਧਾਰਾਂ ਮਾਰੀਆਂ ਸੀ ਨਾ ਬਾਈ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।